ਕੀ ਹਾਲ ਏ ਬਾਦਸ਼ਾਹੋ, ਠੀਕ ਹੋ? ਅੱਛਾ, ਮੈਂ ਇੱਕ ਹੋਰ ਆਪਣਾ ਮਿਊਜ਼ਿਕ ਵੀਡੀਓ ਸ਼ੂਟ ਕਰ ਲਿਆ ਲੰਡਨ ਦੇ ਵਿੱਚ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਆ ਕਿ ਤੁਸੀਂ ਜੋ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ। ਯੈਸ, ਆ ਜਿਹੜਾ ਜਿਹੜਾ ਮੇਰੀ ਵੀਡੀਓ ਦੇਖ ਰਹੇ ਨੇ, ਜਿਹੜੇ ਮੇਰੀ ਇਸ ਗੱਲ ਨੂੰ ਸੁਣ ਰਹੇ ਨੇ, ਇਹ ਮੇਰਾ ਮੈਸੇਜ ਆ। ਯੈਸ ਤੁਹਾਨੂੰ, yes, yes, you guys, you. ਤੁਸੀਂ ਜੋ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ। I am the live example of that thing. ਤੁਸੀਂ ਇਕੱਲੇ ਸਾਰੀ ਦੁਨੀਆ ਜਿੱਤ ਸਕਦੇ ਹੋ, ਤੁਸੀਂ ਸਾਰਾ ਕੁਝ ਕਰ ਸਕਦੇ ਹੋ, ਬਸ ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਤੁਸੀਂ ਜੋ ਵੀ ਕਰ ਰਹੇ ਹੋ, ਉਹਦੇ ਵਿੱਚ ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਠੀਕ ਹੈ? ਬਸ ਬਹੁਤ ਸਾਰਾ ਪਿਆਰ, ਰੱਜਵਾਂ ਪਿਆਰ ਕਰੋ ਸਾਰਿਆਂ ਨੂੰ ਤੇ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਪਿਆਰ ਕਰੋ। ਬਾਦਸ਼ਾਹੋ, ਆਪਣਾ ਖਿਆਲ ਰੱਖਿਓ, ਆਪਣੀ ਰੂਹ ਦਾ ਖਿਆਲ ਰੱਖਿਓ। ਮੈਂ ਬੜੀ ਖੁਸ਼ ਜੇ, ਹਾਏ ਹਾਏ। ਕੀ ਹਾਲ ਏ ਬਾਦਸ਼ਾਹੋ, ਠੀਕ ਹੋ? ਅੱਛਾ, ਮੈਂ ਇੱਕ ਹੋਰ ਆਪਣਾ ਮਿਊਜ਼ਿਕ ਵੀਡੀਓ ਸ਼ੂਟ ਕਰ ਲਿਆ ਲੰਡਨ ਦੇ ਵਿੱਚ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਆ ਕਿ ਤੁਸੀਂ ਜੋ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ। ਯੈਸ, ਆ ਜਿਹੜਾ ਜਿਹੜਾ ਮੇਰੀ ਵੀਡੀਓ ਦੇਖ ਰਹੇ ਨੇ, ਜਿਹੜੇ ਮੇਰੀ ਇਸ ਗੱਲ ਨੂੰ ਸੁਣ ਰਹੇ ਨੇ, ਇਹ ਮੇਰਾ ਮੈਸੇਜ ਆ। ਯੈਸ ਤੁਹਾਨੂੰ, yes, yes, you guys, you. ਤੁਸੀਂ ਜੋ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ। I am the live example of that thing. ਤੁਸੀਂ ਇਕੱਲੇ ਸਾਰੀ ਦੁਨੀਆ ਜਿੱਤ ਸਕਦੇ ਹੋ, ਤੁਸੀਂ ਸਾਰਾ ਕੁਝ ਕਰ ਸਕਦੇ ਹੋ, ਬਸ ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਤੁਸੀਂ ਜੋ ਵੀ ਕਰ ਰਹੇ ਹੋ, ਉਹਦੇ ਵਿੱਚ ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਠੀਕ ਹੈ? ਬਸ ਬਹੁਤ ਸਾਰਾ ਪਿਆਰ, ਰੱਜਵਾਂ ਪਿਆਰ ਕਰੋ ਸਾਰਿਆਂ ਨੂੰ ਤੇ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਪਿਆਰ ਕਰੋ। ਬਾਦਸ਼ਾਹੋ, ਆਪਣਾ ਖਿਆਲ ਰੱਖਿਓ, ਆਪਣੀ ਰੂਹ ਦਾ ਖਿਆਲ ਰੱਖਿਓ। ਮੈਂ ਬੜੀ ਖੁਸ਼ ਜੇ, ਹਾਏ ਹਾਏ। ਕੀ ਹਾਲ ਏ ਬਾਦਸ਼ਾਹੋ, ਠੀਕ ਹੋ? ਅੱਛਾ, ਮੈਂ ਇੱਕ ਹੋਰ ਆਪਣਾ ਮਿਊਜ਼ਿਕ ਵੀਡੀਓ ਸ਼ੂਟ ਕਰ ਲਿਆ ਲੰਡਨ ਦੇ ਵਿੱਚ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਆ ਕਿ ਤੁਸੀਂ ਜੋ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ। ਯੈਸ, ਆ ਜਿਹੜਾ ਜਿਹੜਾ ਮੇਰੀ ਵੀਡੀਓ ਦੇਖ ਰਹੇ ਨੇ, ਜਿਹੜੇ ਮੇਰੀ ਇਸ ਗੱਲ ਨੂੰ ਸੁਣ ਰਹੇ ਨੇ, ਇਹ ਮੇਰਾ ਮੈਸੇਜ ਆ। ਯੈਸ ਤੁਹਾਨੂੰ, yes, yes, you guys, you. ਤੁਸੀਂ ਜੋ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ। I am the live example of that thing. ਤੁਸੀਂ ਇਕੱਲੇ ਸਾਰੀ ਦੁਨੀਆ ਜਿੱਤ ਸਕਦੇ ਹੋ, ਤੁਸੀਂ ਸਾਰਾ ਕੁਝ ਕਰ ਸਕਦੇ ਹੋ, ਬਸ ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਤੁਸੀਂ ਜੋ ਵੀ ਕਰ ਰਹੇ ਹੋ, ਉਹਦੇ ਵਿੱਚ ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਠੀਕ ਹੈ? ਬਸ ਬਹੁਤ ਸਾਰਾ ਪਿਆਰ, ਰੱਜਵਾਂ ਪਿਆਰ ਕਰੋ ਸਾਰਿਆਂ ਨੂੰ ਤੇ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਪਿਆਰ ਕਰੋ। ਬਾਦਸ਼ਾਹੋ, ਆਪਣਾ ਖਿਆਲ ਰੱਖਿਓ, ਆਪਣੀ ਰੂਹ ਦਾ ਖਿਆਲ ਰੱਖਿਓ। ਮੈਂ ਬੜੀ ਖੁਸ਼ ਜੇ, ਹਾਏ ਹਾਏ। ਕੀ ਹਾਲ ਏ ਬਾਦਸ਼ਾਹੋ, ਠੀਕ ਹੋ? ਅੱਛਾ, ਮੈਂ ਇੱਕ ਹੋਰ ਆਪਣਾ ਮਿਊਜ਼ਿਕ ਵੀਡੀਓ ਸ਼ੂਟ ਕਰ ਲਿਆ ਲੰਡਨ ਦੇ ਵਿੱਚ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਆ ਕਿ ਤੁਸੀਂ ਜੋ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ। ਯੈਸ, ਆ ਜਿਹੜਾ ਜਿਹੜਾ ਮੇਰੀ ਵੀਡੀਓ ਦੇਖ ਰਹੇ ਨੇ, ਜਿਹੜੇ ਮੇਰੀ ਇਸ ਗੱਲ ਨੂੰ ਸੁਣ ਰਹੇ ਨੇ, ਇਹ ਮੇਰਾ ਮੈਸੇਜ ਆ। ਯੈਸ ਤੁਹਾਨੂੰ, yes, yes, you guys, you. ਤੁਸੀਂ ਜੋ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ। I am the live example of that thing. ਤੁਸੀਂ ਇਕੱਲੇ ਸਾਰੀ ਦੁਨੀਆ ਜਿੱਤ ਸਕਦੇ ਹੋ, ਤੁਸੀਂ ਸਾਰਾ ਕੁਝ ਕਰ ਸਕਦੇ ਹੋ, ਬਸ ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਤੁਸੀਂ ਜੋ ਵੀ ਕਰ ਰਹੇ ਹੋ, ਉਹਦੇ ਵਿੱਚ ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਠੀਕ ਹੈ? ਬਸ ਬਹੁਤ ਸਾਰਾ ਪਿਆਰ, ਰੱਜਵਾਂ ਪਿਆਰ ਕਰੋ ਸਾਰਿਆਂ ਨੂੰ ਤੇ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਪਿਆਰ ਕਰੋ। ਬਾਦਸ਼ਾਹੋ, ਆਪਣਾ ਖਿਆਲ ਰੱਖਿਓ, ਆਪਣੀ ਰੂਹ ਦਾ ਖਿਆਲ ਰੱਖਿਓ। ਮੈਂ ਬੜੀ ਖੁਸ਼ ਜੇ, ਹਾਏ ਹਾਏ।
ਕੀ ਹਾਲ ਹੈ ਬਾਦਸ਼ਾਹ, ਠੀਕ ਹੋ? ਅੱਛਾ, ਮੈਂ ਇੱਕ ਹੋਰ ਆਪਣਾ ਮਿਊਜ਼ਿਕ ਵੀਡੀਓ ਸ਼ੂਟ ਕਰ ਲਿਆ ਲੰਡਨ ਦੇ ਵਿੱਚ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ ਕਿ ਤੁਸੀਂ ਜੋ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ। ਯੈਸ, ਅੱਜ ਜਿਹੜਾ ਜਿਹੜਾ ਮੇਰੀ ਵੀਡੀਓ ਦੇਖ ਰਹੇ ਨੇ, ਜਿਹੜੇ ਮੇਰੀ ਇਸ ਗੱਲ ਨੂੰ ਸੁਣ ਰਹੇ ਨੇ, ਇਹ ਮੇਰਾ ਮੈਸੇਜ ਆ। ਯੈਸ, ਤੁਹਾਨੂੰ, yes, yes, you guys, you, ਤੁਸੀਂ ਜੋ ਚਾਹੁੰਦੇ ਹੋ ਤੁਸੀਂ ਕਰ ਸਕਦੇ ਹੋ। I am the live example of that thing. ਤੁਸੀਂ ਇਕੱਲੇ ਸਾਰੀ ਦੁਨੀਆ ਜਿੱਤ ਸਕਦੇ ਹੋ, ਤੁਸੀਂ ਸਾਰਾ ਕੁਝ ਕਰ ਸਕਦੇ ਹੋ, ਬਸ ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਤੁਸੀਂ ਜੋ ਵੀ ਕਰ ਰਹੇ ਹੋ, ਉਹਦੇ ਵਿੱਚ ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਠੀਕ ਹੈ? ਬਸ ਬਹੁਤ ਸਾਰਾ ਪਿਆਰ, ਰੱਜਵਾਂ ਪਿਆਰ ਕਰੋ ਸਾਰਿਆਂ ਨੂੰ ਤੇ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਪਿਆਰ ਕਰੋ। ਬਾਦਸ਼ਾਹ, ਆਪਣਾ ਖਿਆਲ ਰੱਖਿਓ, ਆਪਣੀ ਰੂਹ ਦਾ ਖਿਆਲ ਰੱਖਿਓ। ਮੈਂ ਬੜੀ ਖੁਸ਼ ਜੇ, ਹਾਏ ਹਾਏ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।